ਮਾਨ ਜੋ ਕਮਿਸ਼ਨਰ ਪੁਲਿਸ ਅਮਰਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੀ ਡਾਇਰੈਕਸ਼ਨਸ ਦੇ ਉੱਤੇ ਜਿੰਨੇ ਵੀ ਮਾੜੇ ਅਨਸਰ ਆ ਉਹਨਾਂ ਦੇ ਅਗੇਂਸਟ ਜਿਹੜੀ ਆ ਕਮਿਸ਼ਨਰ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਇੱਕ ਆਰਗੇਨਾਈਜ਼ਡ ਗੈਂਗ ਜਿਹੜਾ ਕਿ ਮੋਟਰਸਾਈਕਲ ਜਿਹੜੇ ਟੂ व्हीਲਰਸ ਸੀਗੇ ਉਹਨਾਂ ਦੀਆਂ ਬੜੀਆਂ ਤਰੀਕੇ ਦੇ ਨਾਲ ਜਿਹੜੀਆਂ ਅਲੱਗ-ਅਲੱਗ ਥਾਵਾਂ ਦੇ ਉੱਤੋਂ ਚੋਰੀ ਕਰਕੇ ਅੱਗੇ ਵੇਚਦਾ ਸੀਗਾ ਉਸ ਨੂੰ ਫੜਨ ਦੇ ਵਿੱਚ ਥਾਣਾ ਗੇਟ ਕੀ ਮਾ ਮੈਡਮ ਅਨਜੀਤ ਕੌਰ ਦੇ ਸੀਪਾਲ ਸਿੰਘ ਇਹਨਾਂ ਦੀ ਟੀਮ ਨੇ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ ਦੋ ਦੋਸ਼ੀ ਹਰਸ਼ ਕੁਮਾਰ ਤਰਮਨਜੀਤ ਸਿੰਘ ਜਿਹੜਾ ਕਿ ਗਿਲਵਾਲੀ ਗੇਟ ਅਮਰਸਾ ਦਾ ਰਹਿਣ ਵਾਲਾ ਹੈ ਤੇ ਅੰਸ਼ੂ ਕੁਮਾਰ ਪੁੱਤਰ ਸੰਦੀਪ ਸਿੰਘ ਜਿਹੜਾ ਫਤੇ ਸਿੰਘ ਕਲੋਨੀ ਦਾ ਰਹਿਣ ਵਾਲਾ ਹੈ ਇਹਨਾਂ ਦੋਵਾਂ ਨੂੰ ਇਸ ਇਸ ਦੇ ਵਿੱਚ ਅਰੈਸਟ ਕੀਤਾ ਗਿਆ ਇਹਨਾਂ ਨੂੰ ਅਰੈਸਟ ਕਰਕੇ ਮਕਦਮਾ ਨੰਬਰ 162 ਉਧਿੰਦਾਰਾ 303 2 ਤੇ 317 2 ਬੀ ਐਨਐਸ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋ 8 ਵੀਕਲ ਜਿਹੜੇ ਜਿਨ੍ਹਾਂ ਦੇ ਵਿੱਚ 6 ਐਕਟਿਵਾ ਤੇ 2 ਜਿਹੜੇ ਮੋਟਰਸਾਈਕਲ ਆ ਉਹ ਇਹਨਾਂ ਕੋਲ ਬਰਾਮਦ ਹੋਏ ਨੇ ਜਿਹੜਾ ਇੰਨਾ ਸ਼ਹਿਰ ਦੇ ਅਲੱਗ-ਅਲੱਗ ਏਰੀਆ ਦੇ ਵਿੱਚੋਂ ਜਿਹੜੇ ਇਹ ਚੋਰੀ ਕੀਤੇ ਸਨ ਇਸ ਦੇ ਵਿੱਚ ਜਿੰਨੇ ਵੀ ਚੋਰੀ ਕੀਤੇ ਮੋਟਰਸਾਈਕਲ ਜਾਂ ਐਕਟਿਵਾ ਨੇ ਇਹ ਤਕਰੀਬਨ ਨਵੇਂ ਨੇ ਇਹ ਨਵੇਂ ਵੀਕਲਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਸੀਗਾ ਤੇ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਜਿਹੜੇ ਅੱਗੇ ਇਹਨੂੰ ਵੇਚਣ ਦੀ ਪਲੈਨਿੰਗ ਬਣਾ ਰਹੇ ਸਨ ਜਿਸ ਤੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੇ ਇਸ ਜਿਹੜਾ ਆਰਗੇਨਾਈਜ਼ਡ ਗੈਂਗ ਸੀਗਾ ਇਸ ਨੂੰ ਬਸਟ ਕੀਤਾ ਹੈ ਤੇ ਇਸ ਦੇ ਵਿੱਚ ਅੱਗੇ ਵੀ ਜਿਹੜੀ ਪੁੱਛ ਕੇ ਛੇਨਾਂ ਦੀ ਕੀਤੀ ਜਾ ਰਹੀ ਹੈ ਤੇ ਹੋਰ ਵੀ ਵਹੀਕਲ ਇਸ ਦੇ ਵਿੱਚ ਬ੍ਰਹਮ